ਧਨ ਦਾ ਸੰਬੰਧ ਕਾਮ ਨਾਲ ਹੈ, ਧਰਮ ਦਾ ਸੰਬੰਧ ਮੋਕਸ਼ ਨਾਲ ਹੈ। ਇਹ ਚਾਰ ਪਦਾਰਥ ਨੇ, ਇਹਦਾ ਜ਼ਿਕਰ ਹੈ ਬਾਰ-ਬਾਰ ਗੁਰਬਾਣੀ 'ਚ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ, ਧਰਮ ਅਰਥ ਕਾਮ ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਵਿਧਾਤਾ। ਖੁਲਾਸਾ ਤੇ ਕਿਸੇ ਵਕਤ ਫਿਰ ਸਹੀ, ਪਰ ਇਤਨਾ ਮੈਂ ਅਰਜ਼ ਕਰਾਂ, ਸਿਰਫ ਘਰ ਦੇ ਵਿੱਚ ਧਨ ਵਧੇ ਔਰ ਧਨ ਵਧਦਾ ਜਾਏ, ਕਾਮ ਵਧ ਜਾਏਗਾ। ਧਰਮ ਵਧਦਾ ਜਾਏ, ਮੋਕਸ਼ ਵਧ ਜਾਏਗਾ, ਨਾਮ ਦਾ ਰਸ ਵਧ ਜਾਏ, ਆਜ਼ਾਦੀ, ਮਨ ਔਗਣਾਂ ਤੋਂ ਆਜ਼ਾਦ ਹੋ ਜਾਏਗਾ, ਸਰੀਰ ਜਨਮ ਮਰਨ ਤੋਂ ਆਜ਼ਾਦ ਹੋ ਜਾਏਗਾ। ਔਰ ਜੇ ਇਹ ਦੋਵਾਂ ਦੀ ਤਾਦਾਦ ਇਕੱਠੀ ਵਧੇ, ਧਨ ਵੀ ਵਧੇ ਤੇ ਧਰਮ ਵੀ ਵਧੇ, ਫਿਰ ਕਹਿੰਦੇ ਨੇ ਐਸਾ ਮਨੁੱਖ ਰਾਜਯੋਗੀ ਹੈ। ਪਰ ਇਹ ਦੋਵੇਂ ਇਕੱਠੇ ਹੁੰਦੇ ਨਹੀਂ। ਕਦੀ ਕਦਾਈ ਕੋਈ ਜਨਕ ਵਰਗਾ ਮਨੁੱਖ ਆਉਂਦਾ ਹੈ, ਕਦੀ ਕਦਾਈ ਕੋਈ ਮਹਾਰਾਜੇ ਰਣਜੀਤ ਸਿੰਘ ਜੈਸੀ ਸ਼ਖਸੀਅਤ ਆਉਂਦੀ ਹੈ। ਧਰਮ ਵੱਧਦਾ ਹੈ ਤਾਂ ਕਾਮ ਵੱਧ ਜਾਂਦਾ ਹੈ। ਧਰਮ ਅਰਥ ਕਾਮ ਮੋਖ ਕਾ ਦਾਤਾ, ਇਹ ਚਾਰ ਪਦਾਰਥ ਮੰਨੇ ਗਏ ਨੇ। ਦੋ ਪਦਾਰਥ ਇਸ ਸੰਸਾਰ ਦੇ, ਦੋ ਪਦਾਰਥ ਰੂਹਾਨੀਅਤ ਦੇ, ਪਰਲੋਕ ਦੇ। ਕਾਮ ਤੇ ਧਨ ਇਸ ਲੋਕ ਦੇ ਪਦਾਰਥ, ਧਰਮ ਤੇ ਮੋਕਸ਼ ਪਰਲੋਕ ਦੇ ਪਦਾਰਥ। ਇਹਨਾਂ ਚਾਰ ਪਦਾਰਥਾਂ ਦੀ ਬੜੀ ਲੰਬੀ ਚੌੜੀ ਵੰਡ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ, ਤੇ ਸਿਰਫ ਇਸ ਪੱਖ 'ਚ ਮੈਂ ਗਿਆ ਤੇ ਬਹੁਤ ਸਮਾਂ ਲੱਗ ਜਾਣਾ ਹੈ, ਇਸ ਵਾਸਤੇ ਸੰਖੇਪ ਦੇ ਵਿੱਚ ਮੈਂ ਅਰਜ਼ ਕਰਾਂ। ਪਦਾਰਥ ਕੁੱਲ ਜਿਸ ਦੇ ਵਿੱਚ ਮਨੁੱਖ ਦੀ ਚੇਤਨਾ ਭਰਮਣ ਕਰਦੀ ਉਹ ਚਾਰ ਨੇ, ਔਰ ਇਹਨਾਂ ਚਾਰ ਪਦਾਰਥਾਂ ਦਾ ਬੜਾ ਜ਼ਿਕਰ ਹੈ, ਬਹੁਤ ਜ਼ਿਕਰ ਹੈ। ਚਾਰ ਪਦਾਰਥ ਹੈਗੇ ਕਿ ਉਪਨਿਸ਼ਦਾਂ ਦੇ ਸ਼ਾਸਤਰਾਂ ਵਿੱਚ ਲੰਬੇ ਚੌੜੇ ਖੁਲਾਸੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਪੰਕਤੀ 'ਚ ਗੱਲ ਮੁਕਾ ਦਿੱਤੀ, ਧਰਮ ਅਰਥ ਕਾਮ ਮੋਖ ਕਾ ਦਾਤਾ, ਅਰਥ ਧਨ, ਧਰਮ ਅਰਥ। ਚਾਰ ਪਦਾਰਥਾਂ ਦੀ ਗਿਣਤੀ ਕਰਨ ਲੱਗਿਆਂ ਧਰਮ ਸਭ ਤੋਂ ਪਹਿਲੇ, ਤੇ ਧਰਮ ਇੱਕ ਪਦਾਰਥ ਹੈ, ਇਤਨਾ ਉੱਤਮ ਪਦਾਰਥ ਹੈ ਜਿਹਦੇ ਸਾਹਮਣੇ ਸਾਰੇ ਪਦਾਰਥ ਫਿੱਕੇ ਪੈ ਜਾਂਦੇ। ਧਰਮ ਅਰਥ, ਅਰਥ ਦਾ ਮਤਲਬ ਹੈ ਧਨ, ਆਰਥਿਕ ਵਿਵਸਥਾ, ਧਨ ਦੀ ਹਾਲਤ। ਧਰਮ ਅਰਥ ਕਾਮ ਮੋਖ ਕਾ ਦਾਤਾ, ਮੋਕਸ਼ ਜੁੜਿਆ ਹੋਇਆ ਹੈ ਧਰਮ ਨਾਲ ਔਰ ਕਾਮ ਜੁੜਿਆ ਹੋਇਆ ਹੈ ਧਨ ਨਾਲ। ਧਨ ਵਧਦਾ ਗਿਆ, ਕਾਮ ਵਧ ਜਾਏਗਾ, ਕਾਮਨਾ ਵਧੇਗੀ, ਔਰ ਧਰਮ ਵਧਿਆ ਤੇ ਮੋਕਸ਼ ਵਧੇਗਾ। ਧਨ ਵਧਿਆ ਤੇ ਧਰਮ ਨਹੀਂ ਵਧਿਆ, ਐਸਾ ਮਨੁੱਖ ਦੁਰਾਚਾਰੀ ਹੋ ਹੀ ਜਾਏਗਾ, ਐਸੇ ਮਨੁੱਖ ਦੀ ਜ਼ਿੰਦਗੀ ਬੇਕਾਬੂ ਹੋ ਜਾਏਗੀ, ਅਨਰਥ ਹੋ ਜਾਏਗਾ। ਔਰ ਜਿਹੜੇ ਜਿਹੜੇ ਦੇਸ਼ਾਂ ਦੇ ਵਿੱਚ ਸਿਰਫ ਧਨ ਵਧਿਆ, ਧਰਮ ਨਹੀਂ ਵਧਿਆ, ਉੱਥੇ ਆਚਾਰ ਦੀ ਕੋਈ ਕੀਮਤ ਹੀ ਨਹੀਂ ਰਹਿ ਗਈ, ਇਖਲਾਕ ਦੀ ਕੋਈ ਕੀਮਤ ਹੀ ਨਹੀਂ। ਤੇ ਜਿਸ ਮਨੁੱਖ ਦੀ ਜ਼ਿੰਦਗੀ 'ਚ ਇਹੀ ਨਿਸ਼ਾਨਾ ਹੈ, ਧਨ ਹੀ ਵਧਣਾ ਚਾਹੀਦਾ ਹੈ, ਉਸ ਬੰਦੇ ਦੇ ਘਰ ਦੇ ਵਿੱਚ ਆਚਾਰ ਦੀ ਕੋਈ ਕੀਮਤ ਨਹੀਂ ਹੋਵੇਗੀ, ਸਦਾਚਾਰ ਦੀ ਕੋਈ ਕੀਮਤ ਨਹੀਂ ਹੋਵੇਗੀ। ਚਾਰ ਪਦਾਰਥ ਨੇ, ਧਨ ਦੇ ਨਾਲ ਅਗਰ ਧਰਮ ਨਹੀਂ ਵਧਿਆ ਤਾਂ ਉਹ ਦੋ ਪਦਾਰਥ ਨਰਕਗਾਮੀ ਨੇ, ਮਨੁੱਖ ਨਰਕਾਂ ਚਲਾ ਜਾਏਗਾ, ਕੁਝ ਵੀ ਨਹੀਂ, ਸਾਰੀ ਜ਼ਿੰਦਗੀ ਵਿਅਰਥ ਗਈ।
ਧਨ ਵਧਿਆ ਤਾਂ ਕਾਮ ਵਧੇਗਾ, ਧਰਮ ਵਧਿਆ ਤਾਂ ਮੋਕਸ਼ ਵਧੇਗਾ। ਤੇ ਧਰਮ ਤੇ ਅਰਥ ਦੋਵੇਂ ਵਧੇ ਨੇ, ਐਸਾ ਬੰਦਾ ਰਾਜ ਯੋਗੀ ਹੋ ਜਾਏਗਾ। ਐਸੇ ਮਨੁੱਖ ਦਾ ਕਾਮ ਸੀਮਾ ਵਿੱਚ ਹੈ ਔਰ ਐਸੇ ਮਨੁੱਖ ਨੂੰ ਮੋਕਸ਼ ਤੇ ਮਿਲਣੀ ਹੈ। ਉਹ ਘਰ ਦੇ ਚ ਰਹਿੰਦੇ ਹੋਏ ਵੀ ਮੋਕਸ਼ ਦੇ ਚ ਆਜ਼ਾਦ ਹੈ, ਸੁਤੰਤਰ ਹੈ, ਬੰਧਨਾਂ ਦੇ ਚ ਨਹੀਂ ਹੈ। ਧਰਮ ਅਰਥ ਹੈ, ਕਾਮ ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਵਿਧਾਤਾ। ਸਿਮਰਨ ਕਰਦਿਆਂ ਕਰਦਿਆਂ ਇੰਜ ਅਸੀਂ ਪੂਰੇ ਹੋ ਗਏ। ਤੇ ਪੂਰਾ ਬੰਦਾ ਉਦੋਂ ਹੀ ਹੁੰਦਾ ਹੈ ਜਦੋਂ ਚਾਰੇ ਪਦਾਰਥ ਹੋਣ, ਵਰਨਾ ਅਧੂਰਾ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਪੂਰੀ ਭਈ ਸਿਮਰ ਸਿਮਰ ਵਿਧਾਤਾ। ਤੋ ਧਨ ਵਧਦਾ ਗਿਆ ਪ੍ਰਾਚੀਨ ਭਾਰਤੀਆਂ ਕੋਲ, ਔਰ ਕੁਦਰਤੀ ਗੱਲ ਹੈ ਕਾਮ ਨੇ ਵਧਣਾ ਸੀ, ਤੋ ਧਰਮ ਮੰਦਰ ਦੁਰਾਚਾਰ ਦੇ ਅੱਡੇ ਬਣ ਗਏ। ਗਜ਼ਨੀ, ਕਾਬਲ, ਖੁਰਾਸਾਨ ਵਿੱਚ ਬੈਠੇ ਪਠਾਣਾਂ ਦੇ ਮੂੰਹ ਵਿੱਚ ਪਾਣੀ ਆ ਗਿਆ ਬਈ ਹਿੰਦੁਸਤਾਨ ਦੀ ਦੌਲਤ ਔਰ ਅਸਮਤ ਧਰਮ ਮੰਦਰਾਂ ਵਿੱਚ ਹੈ। ਤੋ ਬਾਰ-ਬਾਰ ਮੰਦਰਾਂ ਦੇ ਉੱਤੇ ਹਮਲਾ ਹੋਇਆ, ਬਾਰ-ਬਾਰ ਲੁੱਟ ਹੋਈ, ਔਰ ਪੁਜਾਰੀ ਇਸ ਹੱਦ ਤੱਕ ਅਯਾਸ਼ ਹੋ ਗਿਆ ਜਿੱਥੇ ਸਾਰਾ ਦਿਨ ਉਹ ਦੇਵਦਾਸੀਆਂ ਦਾ ਨਿਰਤ ਵੇਖਦਾ ਸੀ, ਖਾਣੇ ਪੀਣੇ ਵਿੱਚ ਫਸਿਆ ਰਹਿੰਦਾ ਸੀ, ਉੱਥੇ ਉਸਨੇ ਇੱਕ ਭੈਰੋ ਦੀ ਮੂਰਤੀ ਰੱਖ ਦਿੱਤੀ ਤੇ ਕਹਿ ਦਿੱਤਾ, ਇਹ ਜਿਹੜਾ ਭੈਰੋ ਹੈ ਨਾ, ਇਹ ਬਰਫੀ ਨਹੀਂ ਖਾਂਦਾ, ਦੁੱਧ ਨਹੀਂ ਪੀਂਦਾ, ਇਹ ਤੇ ਬੱਕਰਾ ਹੀ ਮੰਗਦਾ। ਤੋ ਧਰਮ ਮੰਦਰਾਂ ਵਿੱਚ ਬੱਕਰਿਆਂ ਦੀ ਬਲੀ ਚੱਲਣ ਲੱਗ ਪਈ। ਫਿਰ ਕਹਿਣ ਲੱਗੇ, ਇਹ ਜਿਹੜਾ ਭੈਰੋ ਇਹ ਪਾਣੀ ਨਹੀਂ ਪੀਂਦਾ, ਇਹ ਤੇ ਸ਼ਰਾਬ ਪੀਂਦਾ। ਤੋ ਧਰਮ ਮੰਦਰਾਂ ਦੀ ਸ਼ਰਾਬ ਵੀ ਭੇਟ ਹੋਣ ਲੱਗ ਪਈ। ਆਸਾਮ ਦੇ ਕੁਝ ਮੰਦਰ ਅਜੇ ਵੀ ਐਸੇ ਨੇ, ਐਸਾ ਹੀ ਹੈ ਸਿਲਸਿਲਾ, ਅਜੇ ਵੀ ਐਸਾ ਹੈ। ਤੋ ਦੁਰਾਚਾਰ ਦੇ ਅੱਡੇ ਬਣ ਗਏ ਧਰਮ ਮੰਦਰ। ਤੇ ਜਦ ਧਰਮ ਮੰਦਰ ਹੀ ਦੁਰਾਚਾਰ ਦੇ ਅੱਡੇ ਸਨ ਤੇ ਆਮ ਘਰਾਂ ਦੀ ਕੀ ਹਾਲਤ ਹੋਵੇਗੀ? ਇਹ ਧਾਰਮਿਕ ਮੰਦਰਾਂ ਦੀ ਹਾਲਤ ਸੀ। ਧਾਰਮਿਕ ਮੰਦਰ ਇਸ ਢੰਗ ਦੇ ਹੋ ਗਏ ਸਨ। ਜਦ ਵੀ ਕੋਈ ਕੌਮ, ਕੋਈ ਦੇਸ਼ ਕਾਮ ਪ੍ਰਧਾਨ ਔਗਣ ਦੇ ਚਾਹੁੰਦਾ ਹੈ, ਦੁਰਾਚਾਰੀ ਹੋ ਹੀ ਜਾਂਦਾ ਹੈ। ਔਰ ਜਦ ਕੋਈ ਦੇਸ਼ ਤੇ ਕੌਮ ਲੋਭ ਪ੍ਰਧਾਨ ਹੋਵੇ ਤਾਂ ਫਿਰ ਉੱਥੇ ਪਾਪ ਹੋਵੇਗਾ। ਜਿੱਥੇ ਲੋਭ ਹੈ ਉੱਥੇ ਪਾਪ ਹੋਵੇਗਾ। ਅਜੋਕੇ ਸਮੇਂ 'ਚ ਕੀ ਪ੍ਰਧਾਨ ਹੈ? ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਲੋਭ ਪ੍ਰਧਾਨ ਹੈ। ਹੰਕਾਰ ਪ੍ਰਧਾਨ ਦਾ ਸਮਾਂ ਲੰਘ ਗਿਆ, ਕਾਮ ਪ੍ਰਧਾਨ ਦਾ ਵਕਤ ਵੀ ਸਾਡੇ ਦੇਸ਼ ਦੇ ਚੋਂ ਲੰਘ ਗਿਆ। ਇਸ ਵਕਤ ਲੋਭ ਪ੍ਰਧਾਨ ਦੇਸ਼ ਹੈ। ਹੋ ਸਕਦਾ ਇਸ ਦੀ ਲਪੇਟ 'ਚ ਹੋਰ ਵੀ ਕਈ ਦੇਸ਼ ਆਏ ਹੋਣ, ਪਰ ਇਹ ਔਗਣ ਬਦਲਦੇ ਰਹਿੰਦੇ ਨੇ, ਜਿਵੇਂ ਰਾਜ ਪਾਠ ਬਦਲਦੇ ਰਹਿੰਦੇ ਨੇ। ਕਿਧਰੇ ਸ਼ਖਸੀ ਹਕੂਮਤ ਹੈ, ਕਿਧਰੇ ਜਮਹੂਰੀ ਨਿਜ਼ਾਮ ਹੈ, ਕਿਧਰੇ ਕਮਿਊਨਿਜ਼ਮ ਹੈ, ਪਰ ਇਹ ਸਿਲਸਿਲੇ ਬਦਲਦੇ ਰਹਿੰਦੇ ਨੇ। ਹਮੇਸ਼ਾ ਸਥਾਈ ਹਕੂਮਤਾਂ ਨਹੀਂ ਹੁੰਦੀਆਂ। ਮਨੁੱਖ ਦੇ ਮਨ ਵਿੱਚ ਵੀ ਜਿਹੜਾ ਕੋਈ ਔਗਣ ਹੈ ਉਹ ਅਸਥਾਈ ਰੂਪ ਦੇ ਵਿੱਚ ਨਹੀਂ ਹੁੰਦਾ, ਬਦਲਦੇ ਰਹਿੰਦੇ ਨੇ। ਔਰ ਜਿਉਂ ਅੰਦਰ ਦਾ ਔਗਣ ਬਦਲਦਾ ਹੈ, ਸਾਰੀ ਕੌਮ ਦੀ ਜ਼ਿੰਦਗੀ ਬਦਲ ਜਾਂਦੀ ਹੈ, ਸਾਰੀ ਦੇਸ਼ ਦੀ ਜ਼ਿੰਦਗੀ ਬਦਲ ਜਾਂਦੀ ਹੈ, ਬਸ਼ਰਤੇ 60% ਉਸ ਤਰ੍ਹਾਂ ਦਾ ਔਗਣ ਹੋਵੇ।
ਤੋ ਅਜੋਕੇ ਸਮੇਂ ਦੇ ਵਿੱਚ ਸਤਿਗੁਰ ਦੀ ਬਣੀ ਹੋਈ ਦ੍ਰਿਸ਼ਟੀ ਦੇ ਮੁਤਾਬਕ ਲੋਭ ਪ੍ਰਧਾਨ ਮਨੁੱਖਤਾ ਹੈ। ਆਪ ਕਹਿੰਦੇ ਨੇ, ਲੱਭ ਪਾਪ ਦੋਇ ਰਾਜਾ ਮਹਿਤਾ। ਰਾਜਾ ਕੌਣ? ਲੋਭ। ਤੇ ਵਜ਼ੀਰ ਕੌਣ? ਪਾਪ। ਵਜ਼ੀਰ ਤੇ ਰਾਜੇ ਕੋਲ ਰਹੇਗਾ, ਪਾਪ ਤੇ ਲੋਭ ਦੇ ਕੋਲ ਰਹੇਗਾ। ਲੋਭੀ ਬੰਦਾ ਪਾਪੀ ਜ਼ਰੂਰ ਹੋਵੇਗਾ, ਉਹ ਪੁੰਨੀ ਨਹੀਂ ਹੋ ਸਕਦਾ। ਲੋਭੀ ਬੰਦੇ ਦਾ ਸਭ ਕੁਝ ਪਾਪ ਹੈ, ਇਤਨੀ ਮੈਂ ਅਰਜ਼ ਕਰਦੇ ਹਾਂ। ਉਹਦੇ ਹਰ ਕੰਮ ਦੇ ਵਿੱਚ ਪਾਪ ਹੈ। ਹੰਕਾਰ ਦਾ ਜਨਮ ਆਉਂਦਾ ਹੈ ਮੈਂ ਭਾਵਨਾ ਤੋਂ, ਮੈਂ ਭਾਵਨਾ ਤੋਂ। ਔਰ ਕਾਮ ਦਾ ਜਨਮ ਹੁੰਦਾ ਹੈ ਵਾਸਨਾ ਭਾਵਨਾ ਤੋਂ, ਔਰ ਲੋਭ ਦਾ ਜਨਮ ਹੁੰਦਾ ਹੈ ਲੈਣ ਭਾਵਨਾ ਤੋਂ। ਮੈਂ ਕੌਮ ਦੇ ਕੋਲੋਂ ਲੈਣਾ ਹੈ, ਮੈਂ ਦੇਸ਼ ਦੇ ਕੋਲੋਂ ਲੈਣਾ ਹੈ, ਮੈਂ ਪਰਿਵਾਰ ਦੇ ਕੋਲੋਂ ਲੈਣਾ ਹੈ, ਮੈਂ ਪੁੱਤਰਾਂ ਦੇ ਕੋਲੋਂ ਲੈਣਾ ਹੈ, ਮੈਂ ਮਿੱਤਰਾਂ ਦੇ ਕੋਲੋਂ ਲੈਣਾ ਹੈ, ਮੈਂ ਸਭ ਕੁਝ ਲੈਣਾ ਹੈ, ਸਭ ਦੇ ਕੋਲੋਂ ਲੈਣਾ ਹੈ। ਇੱਜ਼ਤ ਲੈਣੀ ਹੈ, ਮਾਣ ਮਰਿਆਦਾ ਲੈਣਾ ਹੈ, ਸੁੱਖ ਲੈਣਾ ਹੈ, ਧਨ ਲੈਣਾ ਹੈ, ਸੰਪਦਾ ਲੈਣੀ ਹੈ, ਜਸ ਲੈਣਾ ਹੈ, ਪ੍ਰਤਿਸ਼ਠਾ ਲੈਣੀ ਹੈ, ਪ੍ਰਧਾਨਤਾ ਲੈਣੀ ਹੈ, ਲੈਣੀ ਹੈ। ਇਹ ਲੈਣ ਦੀ ਭਾਵਨਾ ਲੋਭ ਨੂੰ ਜਨਮ ਦਿੰਦੀ ਹੈ। ਲੋਭ ਪਾਪ ਨੂੰ ਜਨਮ ਦਿੰਦਾ ਹੈ ਔਰ ਪਾਪ ਅਪਰਾਧ ਨੂੰ ਜਨਮ ਦਿੰਦਾ ਹੈ। ਕਦੀ ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਲੈਣਾ ਹੈ, ਇਹਦੇ ਕੋਲੋਂ ਸੁੱਖ ਲੈਣਾ ਹੈ, ਇਹਦੇ ਕੋਲੋਂ ਇੱਜ਼ਤ ਲੈਣੀ ਹੈ, ਇਹਦੇ ਕੋਲ ਸਨਮਾਨ ਲੈਣਾ ਹੈ, ਇਹਦੇ ਕੋਲ ਪ੍ਰਤਿਸ਼ਠਾ ਲੈਣੀ ਹੈ, ਇਹਦੇ ਕੋਲ ਸ਼ਾਂਤੀ ਲੈਣੀ ਹੈ, ਇਹਦੇ ਕੋਲ ਧਨ ਸੰਪਦਾ ਲੈਣੀ ਹੈ, ਇਹਦੇ ਕੋਲ ਅਸਮਤ ਲੈਣੀ ਹੈ। ਲੈਣ ਦੀ ਭਾਵਨਾ, ਲੈਣ ਦੀ ਭਾਵਨਾ ਨੇ ਲੋਭ ਨੂੰ ਜਨਮ ਦੇਣਾ ਹੈ, ਲੋਭ ਨੇ ਪਾਪ ਨੂੰ ਜਨਮ ਦੇਣਾ ਹੈ, ਪਾਪ ਨੇ ਅਪਰਾਧ ਨੂੰ ਜਨਮ ਦੇਣਾ ਹੈ। ਤੁਸੀਂ ਆਖੋਗੇ ਪਾਪ ਤੇ ਅਪਰਾਧ ਦੇ ਵਿੱਚ ਕੀ ਅੰਤਰ ਹੈ? ਜੋ ਮਨ ਨਾਲ ਬੁਰਾ ਕੀਤਾ ਪਾਪ ਹੈ, ਜੋ ਤਨ ਨਾਲ ਬੁਰਾ ਕੀਤਾ ਅਪਰਾਧ ਹੈ। ਇੰਨਾ ਫਰਕ ਹੈ। ਪਾਪੀ ਨੂੰ ਪੁਲਿਸ ਨਹੀਂ ਪਕੜ ਸਕਦੀ, ਪਾਪੀ ਨੂੰ ਕਾਨੂੰਨ ਨਹੀਂ ਪਕੜ ਸਕਦਾ। ਬੰਦਾ ਮਨ ਕਰਕੇ ਬੁਰਾ ਕਰੀ ਜਾ ਰਿਹਾ, ਪੁਲਿਸ ਨੂੰ ਕੀ ਪਤਾ, ਕਾਨੂੰਨ ਨੂੰ ਕੀ ਪਤਾ, ਸਮਾਜ ਨੂੰ ਕੀ ਪਤਾ। ਇੱਥੇ ਬੈਠਾ ਵੀ ਬੰਦਾ ਮਨ ਨਾਲ ਬੁਰਾ ਕਰ ਸਕਦਾ, ਕੌਣ ਪਕੜੇਗਾ, ਕਿਸ ਨੂੰ ਕੀ ਪਤਾ, ਕਿਸ ਤਰ੍ਹਾਂ ਪਕੜੋਗੇ? ਤੋ ਪਾਪੀ ਕਾਨੂੰਨ ਤੋਂ ਬਚ ਜਾਂਦੇ ਨੇ, ਲੇਕਿਨ ਰੱਬ ਤੋਂ, ਗੁਰੂ ਤੋਂ ਨਹੀਂ ਬਚ ਸਕਦੇ। ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਣ ਮਧਾਣੀਆਂ ਤਿਉ ਮੱਥੇ ਧਰਮ ਰਾਏ। ਮਨ ਨਾਲ ਬੁਰਾ ਕਰਨ ਦੀ ਖੁੱਲ੍ਹ ਹੈ, ਤਨ ਨਾਲ ਬੁਰਾ ਕਰਨ ਦੀ ਖੁੱਲ੍ਹ ਨਹੀਂ। ਕਾਨੂੰਨ ਪਕੜਦਾ ਹੈ, ਸਮਾਜ ਫਿਟਕਾਰ ਪਾਉਂਦਾ ਹੈ। ਤਨ ਨਾਲ ਬੁਰਾ ਕਰਨ ਦੇ ਨਾਲ ਦੂਸਰੇ ਨੂੰ ਚੋਟ ਤੇ ਨੁਕਸਾਨ ਵੀ ਪਹੁੰਚਦਾ ਹੈ। ਜਿਵੇਂ ਮੈਂ ਮਨ ਨਾਲ ਸੋਚਿਆ ਵੀ ਇਹਦੇ ਘਰ ਨੂੰ ਅੱਗ ਲਾ ਦਈਏ, ਉਹ ਮਨ ਨਾਲ ਹੀ ਸੋਚਿਆ, ਮਨ ਤੇ ਮੈਲਾ ਹੋ ਗਿਆ, ਪਾਪ ਤੇ ਹੋ ਗਿਆ।
ਪਰ ਜੇ ਘਰ ਨੂੰ ਕਿਸੇ ਦੇ ਅੱਗ ਲਾ ਹੀ ਦਿੱਤੀ ਤੇ ਅਪਰਾਧ ਹੋ ਗਿਆ। ਇਹਦੇ ਨਾਲ ਤੇ ਅਗਲੇ ਨੂੰ ਨੁਕਸਾਨ ਪਹੁੰਚੇਗਾ, ਅਗਲੇ ਜਲ ਸਕਦੇ ਨੇ, ਅਗਲਿਆਂ ਦਾ ਬਹੁਤ ਸਾਰਾ ਧਨ ਨਾਸ ਹੋ ਸਕਦਾ ਹੈ। ਇਸ ਵਾਸਤੇ ਸਮੁੱਚੀ ਦੁਨੀਆ ਵਿੱਚ ਕੋਸ਼ਿਸ਼ ਹੈ ਕਿ ਅਪਰਾਧ ਨਾ ਹੋਣ, ਕਿਉਂਕਿ ਅਪਰਾਧ ਨਾਲ ਦੂਸਰੇ ਨੂੰ ਚੋਟ ਪਹੁੰਚਦੀ ਹੈ, ਅਪਰਾਧ ਨਾਲ ਦੂਸਰੇ ਦਾ ਨੁਕਸਾਨ ਹੁੰਦਾ ਹੈ। ਪਰ ਅਪਰਾਧ ਦਾ ਜਨਮ ਹੁੰਦਾ ਹੈ ਪਾਪ ਤੋਂ, ਪਾਪ ਦਾ ਜਨਮ ਹੁੰਦਾ ਹੈ ਲੈਣ ਦੀ ਬਿਰਤੀ ਤੋਂ, ਤੇ ਉਸੇ ਲੈਣ ਦੀ ਬਿਰਤੀ ਤੋਂ ਲੋਭ ਦਾ ਜਨਮ ਹੈ। ਜਿੱਥੇ ਲੋਭ ਹੈ ਉੱਥੇ ਪਾਪ ਹੈ। ਕਬੀਰ ਜਹਾਂ ਲੋਭ ਤਹਾਂ ਪਾਪ ਹੈ। ਬਈ ਮੈਂ ਕਿਸੇ ਨੂੰ ਸੁੱਖ ਦੇਣਾ ਹੈ, ਕਿਸੇ ਨੂੰ ਸ਼ਾਂਤੀ ਦੇਣੀ ਹੈ, ਕਿਸੇ ਨੂੰ ਆਨੰਦ ਦੇਣਾ ਹੈ, ਕਿਸੇ ਨੂੰ ਇੱਜ਼ਤ ਦੇਣੀ ਹੈ, ਕਿਸੇ ਨੂੰ ਪ੍ਰਸੰਨਤਾ ਦੇਣੀ ਹੈ, ਕਿਸੇ ਨੂੰ ਹਾਸੇ ਦੇਣੇ ਨੇ, ਕਿਸੇ ਨੂੰ ਆਰਾਮ ਦੇਣਾ ਹੈ। ਇਹ ਦੇਣ ਦੀ ਬਿਰਤੀ ਦਾਨ ਨੂੰ ਜਨਮ ਦਿੰਦੀ ਹੈ। ਦਾਨ ਧਿਆਨ ਨੂੰ ਜਨਮ ਦਿੰਦਾ ਹੈ ਔਰ ਧਿਆਨ ਈਸ਼ਵਰੀ ਗਿਆਨ ਨੂੰ ਜਨਮ ਦਿੰਦਾ ਹੈ। ਮਹਾਤਮਾ ਬੁੱਧ ਇੱਕ ਜੰਗਲ ਦੇ ਚੋਂ ਲੰਘੇ ਜਾ ਰਹੇ ਸਨ। ਸੁਭਾਵਿਕ ਸੰਧਿਆ ਦਾ ਵਕਤ ਸੀ। ਆਪ ਦੇ ਹੱਥ ਦੇ ਵਿੱਚ ਇੱਕ ਕਰਮੰਡਲ ਸੀ। ਨਾਲ ਦੇ ਸਾਥੀਆਂ ਨੂੰ ਕਹਿਣ ਲੱਗੇ, ਬੈਠੋ। ਭੱਜੇ ਹੋਏ ਗਏ, ਦਰਿਆ ਦੇ ਚੋਂ ਪਾਣੀ ਭਰ ਕੇ ਲਿਆਏ, ਇੱਕ ਬੂਟੇ ਨੂੰ ਪਾਣ ਲੱਗੇ। ਨਾਲ ਦੇ ਸਾਥੀ ਕਹਿਣ ਲੱਗੇ, ਮਹਾਰਾਜ ਸੰਧਿਆ ਦਾ ਵਕਤ ਹੋਣ ਲੱਗਾ, ਜੰਗਲੀ ਜਾਨਵਰਾਂ ਦਾ ਡਰ ਹੈ, ਆਪਾਂ ਪਿੰਡ ਪਹੁੰਚੀਏ। ਮਹਾਤਮਾ ਬੁੱਧ ਕਹਿਣ ਲੱਗੇ, ਨਹੀਂ, ਇੱਕ ਕਰਮੰਡਲ ਮੈਂ ਹੋਰ ਪਾਣਾ ਹੈ, ਇਹ ਬੂਟਾ ਸੁੱਕ ਰਿਹਾ ਸੀ, ਪਿਆਸਾ ਹੈ, ਪਾਣੀ ਮੰਗਦਾ, ਤੇ ਜੇ ਨਹੀਂ ਮੈਂ ਪਾਇਆ ਸਵੇਰੇ ਤੱਕ ਸੁੱਕ ਜਾਣਾ। ਤੇ ਜਿਹੜਾ ਇੱਕ ਬੂਟੇ ਨੂੰ ਸੁੱਕਿਆ ਹੋਇਆ ਨਹੀਂ ਵੇਖ ਸਕਦਾ, ਇੱਕ ਬੂਟੇ ਤੇ ਵੀ ਤਰਸ ਕਰਦਾ ਹੈ, ਉਹ ਬੰਦੇ ਨਾਲ ਕਠੋਰਤਾ ਨਾਲ ਪੇਸ਼ ਆ ਸਕਦਾ? ਮਨੁੱਖ ਨਾਲ ਕਠੋਰਤਾ ਨਾਲ ਪੇਸ਼ ਆਵੇਗਾ? ਇਤਨੀ ਦਇਆ, ਦੇਣ ਦੀ ਭਾਵਨਾ। ਇਸ ਵਾਸਤੇ ਇਸ ਚੱਕਰ 'ਚ ਨਾ ਪੈਣਾ ਕਿ ਜੋ ਕਰੋੜਾਂ ਦਾ ਦਾਨ ਕਰ ਛੱਡਦੇ ਨੇ ਉਹ ਤੇ ਸਿੱਧੇ ਰੱਬ ਤੱਕ ਪਹੁੰਚਣਗੇ। ਨਹੀਂ, ਇਸ ਚੱਕਰ 'ਚ ਕਤਈ ਨਾ ਪੈਣਾ। ਭਾਵਨੀ ਭਗਤ ਭਾਏ ਕੌੜੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜਿਸ ਦੇਣ ਦੇ ਨਾਲ ਲੈਣ ਦੀ ਭਾਵਨਾ ਹੈ ਉਹ ਪਾਪ ਹੈ, ਉਹ ਤੇ ਵਪਾਰ ਹੈ, ਉਹ ਕੋਈ ਦਾਨ ਨਹੀਂ। ਇਤਨੀ ਮੈਂ ਅਰਜ਼ ਕਰਦੇ ਹਾਂ। ਇੱਥੇ ਬਿਰਲਾ ਹਿੰਦੁਸਤਾਨ ਦੇ ਸੈਂਕੜੇ ਮੰਦਰ ਬਣਾ ਚੁੱਕਿਆ ਹੈ ਤੇ ਹਰ ਮੰਦਰ ਦੇ ਉੱਤੇ ਆਪਣਾ ਨਾਂ ਲਿਖ ਦਿੰਦਾ, ਬਿਰਲਾ ਮੰਦਰ। ਕੋਈ ਰੱਬ ਦਾ ਮੰਦਰ ਥੋੜੀ, ਬਿਰਲਾ ਮੰਦਰ, ਬਿਰਲੇ ਦਾ ਮੰਦਰ ਹੋ ਗਿਆ, ਕੋਈ ਪਰਮਾਤਮਾ ਦਾ ਮੰਦਰ ਥੋੜੀ, ਈਸ਼ਵਰ ਦਾ ਮੰਦਰ ਥੋੜੀ। ਉਸ ਮੰਦਰ ਨੂੰ ਵੇਖ ਕੇ ਖਿਆਲ ਆਉਂਦਾ ਬਿਰਲਾ ਮੰਦਰ। ਤੇ ਕੋਈ ਗੁਰਦੁਆਰਾ ਬਣਾ ਦਿਓ ਤੇ ਲਿਖ ਦਿਓ ਫਲਾਣੇ ਦਾ ਗੁਰਦੁਆਰਾ, ਤਾਂ ਉਸ ਬੰਦੇ ਦਾ ਨਾਂ ਯਾਦ ਆਏਗਾ, ਕਿਸੇ ਦੀ ਜ਼ਾਤ ਯਾਦ ਆਏਗੀ। ਉਹ ਤੇ ਦਿੱਤਾ ਹੋਇਆ ਦਾਨ ਵਪਾਰ ਹੋ ਗਿਆ, ਕਿੱਥੇ ਜੋ ਹੈ ਦਾਨ ਹੈ। ਦਾਨ ਦਾ ਮਤਲਬ ਹੈ ਜਿਹਦੇ ਨਾਲ ਲੈਣ ਦੀ ਕੋਈ ਬਿਰਤੀ ਨਹੀਂ, ਹੱਥੋਂ ਛੋੜ ਦਿੱਤਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਸਾਹਿਬ ਕਹਿੰਦੇ ਨੇ ਕੋਈ ਕਰੋੜਾਂ 'ਚ ਇੱਕ ਅੱਧ ਦਾਨੀ ਹੈ, ਬਾਕੀ ਸਭ ਵਪਾਰੀ ਨੇ। ਕੋਟ ਮਧੇ ਕੋ ਬਿਰਲਾ ਸੇਵਕ ਔਰ ਸਗਲੇ ਵਿਵਹਾਰੀ, ਵਪਾਰੀ ਨੇ। ਕੁਛ ਦੇ ਕੇ ਮੰਗਣਾ, ਔਰ ਇਸ ਦੇਸ਼ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹਜ਼ਾਰਾਂ ਮੰਦਰ ਬਣੇ ਨੇ, ਇੱਕ ਇੱਕ ਬੰਦੇ ਨੇ ਬਣਾਏ ਨੇ। ਤਖਤੀ ਆਪਣੀ ਬਾਹਰ ਜ਼ਰੂਰ ਲਾ ਦਿੱਤੀ ਹੈ, ਮੇਰਾ ਹੈ ਮੰਦਰ, ਗੱਲ ਖਤਮ ਹੋ ਗਈ। ਮੰਦਰ ਤੇਰਾ ਹੈ, ਪਰਮਾਤਮਾ ਦਾ ਥੋੜੀ, ਈਸ਼ਵਰ ਦਾ ਥੋੜੀ। ਲੋਕੀ ਜਾਂਦੇ ਨੇ ਦਰਬਾਰ ਸਾਹਿਬ, ਪਟਨਾ ਸਾਹਿਬ, ਕਹਿੰਦੇ ਨੇ ਇੰਨੀ ਮਾਇਆ ਲਿਆਓ, ਇਸ ਫਰਸ਼ ਤੇ ਸਾਡਾ ਨਾਂ ਲਿਖੋ। ਔਰ ਜਦ ਸਾਲ ਬਾਅਦ ਆਣਗੇ ਤੇ ਲੱਭਣਗੇ ਸਾਡਾ ਨਾਂ ਕਿੱਥੇ ਲਿਖਿਆ ਹੈ। ਗੁਰੂ ਦਾ ਨਾਂ ਹਿਰਦੇ ਦੀ ਤਖਤੀ ਤੇ ਲਿਖਿਆ ਗਿਆ ਹੈ, ਇਹਦੀ ਕੋਈ ਫਿਕਰ ਨਹੀਂ। ਫਰਸ਼ ਤੇ ਨਾਂ ਲਿਖਿਆ ਗਿਆ ਕਿ ਨਹੀਂ, ਇਹ ਵੇਖਣਾ। ਇਹ ਅੰਦਰ ਭਾਵਨਾ ਜ਼ਰੂਰ ਹੈ। ਮੈਂ ਕੋਈ 3-4 ਸਾਲ ਪਹਿਲੇ ਸ਼੍ਰੀ ਨਨਕਾਣਾ ਸਾਹਿਬ ਆਇਆ ਤੇ ਉੱਥੇ ਇੱਕ ਮਾਤਾ ਮੈਨੂੰ ਕਹਿਣ ਲੱਗੀ, ਗਿਆਨੀ ਜੀ ਆਓ ਤੁਹਾਨੂੰ ਇੱਕ ਅਜੂਬਾ ਦਿਖਾਵਾਂ। ਮੈਂ ਕਿਹਾ ਅਜੂਬਾ? ਕੀਰਤਨ ਹੋ ਰਿਹਾ ਹੈ, ਕਥਾ ਹੋ ਰਹੀ ਹੈ, ਸਤਸੰਗ ਹੋ ਰਿਹਾ ਹੈ। ਮੈਂ ਹੋ ਕੇ ਆਇਆ ਅੰਦਰੋਂ ਸੰਗਤ ਵਿੱਚ, ਬਾਹਰ ਬੈਠਾ ਸੀ ਧੁੱਪ ਤੇ। ਕਹਿਣ ਲੱਗੀ ਨਹੀਂ ਚਲੋ, ਇੱਕ ਖਾਸ ਘਟਨਾ ਹੈ, ਦੇਖ ਕੇ ਤੁਸੀਂ ਦੰਗ ਰਹੋਗੇ, ਹੈਰਾਨ ਰਹੋਗੇ। ਮੈਂ ਸੋਚਿਆ ਸ਼ਾਇਦ ਕੋਈ ਐਸੀ ਚੀਜ਼ ਹੈ ਜੋ ਮੇਰੇ ਦੇਖਣ ਤੋਂ ਰਹਿ ਗਈ ਹੈ। ਅੰਦਰ ਲੈ ਗਈ, ਕਹਿਣ ਲੱਗੇ ਇਹ ਜਿਹੜਾ ਨਾਂ ਲਿਖਿਆ ਨਾ ਮੇਰੇ ਪਿਤਾ ਦਾ, ਇਹ ਸ਼ਿਲਾ ਮੇਰੇ ਪਿਤਾ ਦੀ ਹੈ। ਮੈਂ ਕਿਹਾ ਹੱਦ ਹੋ ਗਈ, ਆਈ ਤੂੰ ਦਿੱਲੀ ਤੋਂ, ਕਿਤਨਾ ਪੈਂਡਾ ਤੈਅ ਕਰਕੇ ਆਈ, ਕਿਤਨਾ ਸਮਾਂ ਲਾਇਆ, ਧਨ ਵੀ ਖਰਚ ਕੀਤਾ, ਇੱਥੇ ਤੈਨੂੰ ਪਿਓ ਯਾਦ ਆ ਰਿਹਾ, ਗੁਰੂ ਨਾਨਕ ਨਹੀਂ, ਪਿਤਾ ਹੀ ਯਾਦ ਆ ਰਿਹਾ। ਬਾਰ-ਬਾਰ ਉਸ ਸ਼ਿਲੇ ਨੂੰ ਪੜ੍ਹੇ, ਮੇਰੇ ਪਿਓ ਦਾ ਨਾਂ ਲਿਖਿਆ। ਇਤਨੀ ਮੈਂ ਅਰਜ਼ ਕਰਦੇ ਹਾਂ, ਧਰਮ ਮੰਦਰਾਂ ਦੇ ਇਸ ਵਾਸਤੇ ਇਸ ਗੱਲ ਦੀ ਮੁਮਾਨੀਅਤ ਸੀ ਕਿ ਅਗਰ ਐਸਾ ਹੋਵੇ ਤਾਂ ਆਪਣਾ ਪਿਓ ਦਾਦਾ ਹੀ ਯਾਦ ਆਏਗਾ, ਆਪਣੀ ਜ਼ਾਤ ਯਾਦ ਆਵੇਗੀ। ਇਸ ਵਾਸਤੇ ਮਮਾਨੀਅਤ ਕਰ ਦਿੱਤੀ ਗਈ। ਧਰਮ ਮੰਦਰ ਦੀ ਬਣਾਵਟ ਇਸ ਢੰਗ ਦੀ ਹੋਵੇ ਕਿ ਸਿਰਫ ਗੁਰੂ ਯਾਦ ਆਵੇ, ਸਿਰਫ ਅਕਾਲ ਪੁਰਖ ਯਾਦ ਆਵੇ, ਸਿਰਫ ਪਰਮਾਤਮਾ ਯਾਦ ਆਵੇ, ਦੂਜੇ ਦੀ ਯਾਦ ਨਾ ਬਣੇ। ਤੋ ਜਗਤ ਵਿੱਚ ਬਹੁਤਾ ਵਪਾਰ ਹੈ, ਕਿਸੇ ਨੂੰ ਸਨਮਾਨ ਦੇਣਾ ਹੈ, ਸਨਮਾਨ ਲੈਣਾ ਹੈ, ਕਿਸੇ ਨੂੰ ਸੁੱਖ ਦੇਣਾ ਹੈ, ਉਹਦੇ ਬਦਲੇ ਸੁੱਖ ਲੈਣਾ ਹੈ। ਜਿਵੇਂ ਕਈ ਦਫਾ ਮਾਂ-ਬਾਪ ਵੀ ਕਹਿ ਦਿੰਦੇ ਨੇ, ਬੱਚਿਆਂ ਨੂੰ ਬੜਾ ਸੁੱਖ ਦਿੱਤਾ ਸੀ, ਇਹਨਾਂ ਨੇ ਨਹੀਂ ਦਿੱਤਾ, ਤੂੰ ਵੀ ਸੁੱਖ ਦਿੱਤਾ ਹੈ, ਇਹਨਾਂ ਕੋਲ ਵੀ ਸੁੱਖ ਲਵੇਂ। ਵਪਾਰ ਹੈ, ਫਿਰ ਦੇਣਾ ਲੈਣਾ ਹੋ ਗਿਆ, ਵਪਾਰ ਹੈ। ਦਾਨ ਦੀ ਬਿਰਤੀ ਹੈ ਕਿ ਮੈਂ ਦੇ ਦਿੱਤਾ ਹੈ, ਗੱਲ ਖਤਮ, ਮੈਂ ਸੇਵਾ ਕਰ ਛੱਡੀ ਹੈ, ਮੈਂ ਬੱਚਿਆਂ ਦੀ ਸੇਵਾ ਕਰ ਦਿੱਤੀ ਹੈ, ਮੈਂ ਇਹਨਾਂ ਨੂੰ ਸੁੱਖ ਦੇ ਦਿੱਤਾ ਹੈ, ਅੱਗੇ ਇਹਨਾਂ ਦੀ ਮਰਜ਼ੀ। ਇਹ ਜਿਹੜੀ ਭਾਵਨਾ ਹੈ ਬੜਾ ਅਸਰ ਪਾਏਗੀ, ਇਹਦੇ ਨਾਲ ਹਿਰਦਾ ਪਵਿੱਤਰ ਹੁੰਦਾ ਹੈ। ਦੇਣ ਦੀ ਭਾਵਨਾ ਦਾਨ ਨੂੰ ਜਨਮ ਦੇਵੇਗੀ।
ਔਰ ਦਾਨ ਧਿਆਨ ਨੂੰ ਜਨਮ ਦੇਵੇਗਾ, ਉਸ ਦਾ ਧਿਆਨ ਜੁੜੇਗਾ ਤੇ ਧਿਆਨ ਗਿਆਨ ਨੂੰ ਜਨਮ ਦੇਵੇਗਾ। ਲੈਣ ਦੀ ਭਾਵਨਾ ਲੋਭ ਨੂੰ ਜਨਮ ਦੇਵੇਗੀ, ਲੋਭ ਪਾਪ ਨੂੰ ਜਨਮ ਦੇਵੇਗਾ, ਪਾਪ ਅਪਰਾਧ ਨੂੰ ਜਨਮ ਦੇਵੇਗਾ। ਲੈਣਾ, ਮੈਂ ਤੇ ਸੁੱਖ ਲੈਣਾ ਹੈ, ਆਰਾਮ ਲੈਣਾ ਹੈ, ਪ੍ਰਤਿਸ਼ਠਾ ਲੈਣੀ ਹੈ, ਖੁਸ਼ੀਆਂ ਲੈਣੀਆਂ ਨੇ, ਬਦਲੇ 'ਚ ਇਵਜ਼ਾਨੇ 'ਚ ਉਸਦੀ ਝੋਲੀ 'ਚ ਕੁਛ ਨਹੀਂ ਪਾਣਾ। ਇਸ ਵਕਤ ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਹਿੰਦੁਸਤਾਨ ਲੋਭ ਪ੍ਰਧਾਨ ਦੇਸ਼ ਹੈ। ਹੋ ਸਕਦਾ ਬਾਕੀ ਦੇ ਦੇਸ਼ ਵੀ ਐਸੇ ਹੋਣ। ਪੜੋਸੀ ਕੋਲ ਇੱਜ਼ਤ ਲੈ ਲੈਣੀ ਹੈ, ਇੱਜ਼ਤ ਦੇਣੀ ਨਹੀਂ। ਰਾਜਨੀਤਿਕ ਵੀ ਐਸੇ ਕਰਦੇ ਪਏ ਨੇ, ਵੋਟ ਅਗਲਿਆਂ ਕੋਲ ਲੈ ਲੈਣੇ, ਬਦਲੇ 'ਚ ਕੱਖ ਵੀ ਨਹੀਂ ਦੇਣਾ, ਕੁਛ ਵੀ ਨਹੀਂ, ਲੈਣਾ ਹੀ ਹੈ, ਲੈਣ ਦੀ ਭਾਵਨਾ। ਔਰ ਲੈਣ ਦੀ ਭਾਵਨਾ ਇਤਨੀ ਪ੍ਰਧਾਨ ਵੀ ਵੋਟ ਦਿਓ ਮੈਨੂੰ, ਮੰਗਣ ਆਉਂਦੇ ਨੇ ਬਕਾਇਦਾ, ਔਰ ਜਦ ਵੋਟ ਮਿਲ ਗਿਆ ਬਦਲੇ 'ਚ ਕੁਛ ਵੀ ਨਹੀਂ, ਕੋਈ ਵੀ ਕੰਮ ਨਹੀਂ ਕਰਦੇ। ਜਿਸ ਵਕਤ ਇਹਨਾਂ ਨੂੰ ਵੋਟ ਚਾਹੀਦੇ ਨੇ, ਇਹ ਆਪਣਾ ਪੈਰ, ਆਪਣਾ ਮਸਤਕ ਵੋਟਰਾਂ ਦੇ ਪੈਰਾਂ ਤੇ ਰੱਖਦੇ ਨੇ। ਮੈਂ ਦੇਖਿਆ ਮੱਥਾ ਟੇਕਦੇ, ਤੇ ਜਿਉਂ ਕੁਰਸੀ ਤੇ ਬੈਠ ਜਾਂਦੇ ਨੇ ਫਿਰ ਆਪਣੇ ਪੈਰ ਅਗਲਿਆਂ ਦੇ ਸਿਰ ਤੇ ਰੱਖਦੇ ਨੇ, ਫਿਰ ਅਗਲੇ ਨੂੰ ਦਬਾਉਂਦੇ ਨੇ, ਇਹ ਉੱਠੇ ਹੀ ਨਾ। ਜਿਸ ਵਕਤ ਕੋਈ ਕੌਮ, ਕੋਈ ਦੇਸ਼, ਕੋਈ ਵਿਅਕਤੀ ਲੋਭ ਪ੍ਰਧਾਨ ਹੋਵੇਗਾ, ਪਾਪੀ ਹੋ ਹੀ ਜਾਏਗਾ, ਕਿਉਂਕਿ ਲੋਭ ਦੀ ਪੂਰਤੀ ਪਾਪ ਤੋਂ ਬਿਨਾਂ ਨਹੀਂ ਆਉਂਦੀ। ਲੈਣ ਦੀ ਭਾਵਨਾ ਲੋਭ ਨੂੰ ਜਨਮ ਦੇਵੇਗੀ, ਲੋਭ ਪਾਪ ਨੂੰ ਜਨਮ ਦੇਵੇਗਾ। ਕਿਸੇ ਦਾ ਧਨ ਖੋਹਣਾ ਹੈ, ਕਿਸੇ ਦਾ ਤਨ ਖੋਹਣਾ ਹੈ, ਕਿਸੇ ਦੀ ਅਸਮਤ ਖੋਹਣੀ ਹੈ, ਲੋਭ। ਤੋ ਇਹ ਲੋਭ ਲੈਣ ਦੀ ਭਾਵਨਾ ਨੂੰ ਜੋ ਹੈ ਪਨਪੇਗਾ, ਵਧਾਏਗਾ, ਔਰ ਸਹਿਜੇ ਸਹਿਜੇ ਪਾਪ ਤੇ ਅਪਰਾਧ ਦਾ ਜਨਮ ਹੋਵੇਗਾ। ਕਹਿੰਦੇ ਨੇ ਸੰਸਾਰ ਦੇ ਵਿੱਚ ਪਾਪੀ ਗਾਲਬਨ 97% ਨੇ ਔਰ ਅਪਰਾਧੀ ਸਿਰਫ 1%। ਜੇਲ੍ਹਾਂ ਦੇ ਵਿੱਚ ਕਿਤਨੇ ਬੰਦੇ ਨੇ ਤੁਸੀਂ ਗਿਣਤੀ ਕਰ ਲਓ, 1% ਤੋਂ ਜ਼ਿਆਦਾ ਨਹੀਂ। ਕਿਸੇ ਕਿਸੇ ਦੇਸ਼ ਦੇ ਵਿੱਚ 1% ਤੋਂ ਵੀ ਘੱਟ ਨੇ। ਸਾਡੇ ਦੇਸ਼ ਦੀ ਜਿਹੜੀ ਗਿਣਤੀ ਕੀਤੀ ਗਈ ਉੱਥੇ 1% ਤੋਂ ਘੱਟ ਨੇ ਹਿੰਦੁਸਤਾਨ ਦੇ ਵਿੱਚ। ਪਰ ਪਾਪੀ ਕਹਿੰਦੇ ਨੇ 97% ਨੇ, ਕਿਉਂਕਿ ਪਾਪ ਕਰਨ ਦੀ ਬਿਲਕੁਲ ਖੁੱਲ੍ਹ ਹੈ, ਬਿਲਕੁਲ ਖੁੱਲ੍ਹ ਹੈ। ਕੌਣ ਰੋਕੇਗਾ? ਅੰਦਰੋਂ ਬੁਰਾ ਸੋਚੀ ਜਾਓ, ਸੋਚੀ ਜਾਓ, ਕੌਣ ਪਕੜੇਗਾ? ਨਾ ਕਾਨੂੰਨ ਪਕੜਦਾ ਹੈ, ਨਾ ਸਮਾਜ ਪਕੜਦਾ ਹੈ। ਔਰ ਇਸੇ ਵਾਸਤੇ ਮਨੁੱਖ ਕਰੀਬਨ ਕਰੀਬਨ ਗੁਰੂ ਦੇ ਸਾਹਮਣੇ ਵੀ ਬੜੇ ਤੋਂ ਬੜੇ ਅਨਰਥ ਕਰ ਸਕਦਾ ਹੈ, ਗੁਰਦੁਆਰੇ ਦੇ ਵਿੱਚ ਵੀ। ਔਰ ਇਹੀ ਪਾਪ ਅਪਰਾਧ ਬਣ ਜਾਂਦੇ ਨੇ ਸਹਿਜੇ ਸਹਿਜੇ। ਅਪਰਾਧ ਕਰਨ ਵਾਸਤੇ ਹਿੰਮਤ ਚਾਹੀਦੀ ਹੈ, ਕਿਉਂਕਿ ਕਾਨੂੰਨ ਦਾ ਡਰ ਹੈ, ਸਮਾਜ ਦਾ ਡਰ ਹੈ। ਪਾਪ ਕਰਨ ਵਾਸਤੇ ਸਿਰਫ ਰੱਬ ਦਾ ਡਰ ਹੈ, ਤੇ ਜੇ ਰੱਬ ਨੂੰ ਮੰਨਣਾ ਹੀ ਨਹੀਂ ਤੇ ਪਾਪ ਕਰਨ ਦੀ ਤੇ ਪੂਰੀ ਖੁੱਲ੍ਹ ਹੈ, ਗੱਲ ਖਤਮ।
ਇਸ ਵਾਸਤੇ ਅਜੋਕੀ ਜ਼ਿੰਦਗੀ ਦੇ ਵਿੱਚ ਪਾਪ ਬਹੁਤ ਹੈ, ਬੁਰਾ ਸੋਚਣਾ ਬਹੁਤ ਹੈ, ਕਿਉਂਕਿ ਬੁਰੀ ਸੋਚ ਸਿਰਫ ਰੱਬ ਦੇ ਭੈ ਤੋਂ ਬਿਨਾਂ ਦੂਰ ਹੋ ਹੀ ਨਹੀਂ ਸਕਦੀ। ਕਾਨੂੰਨ ਦੇ ਭੈ ਨਾਲ ਨਹੀਂ ਦੂਰ ਹੋਵੇਗੀ। ਕਾਨੂੰਨ ਰੋਕਦਾ ਹੀ ਨਹੀਂ, ਕਾਨੂੰਨ ਦੀ ਪਹੁੰਚ ਹੀ ਨਹੀਂ, ਪੁਲਿਸ ਦੀ ਪਹੁੰਚ ਹੀ ਨਹੀਂ ਲੋਕਾਂ ਦੇ ਮਨ ਤੱਕ ਕਿ ਮਨ ਕੀ ਪਏ ਕਰਦੇ ਨੇ। ਤੇ ਜਦ ਪੂਰੀ ਖੁੱਲ੍ਹ ਹੈ ਤਾਂ ਬੰਦੇ ਦੇ ਮਨ ਨੇ ਤੇ ਅਨਰਥ ਕਰਨਾ, ਪੂਰੀ ਖੁੱਲ੍ਹ ਹੈ ਤਾਂ ਬੰਦੇ ਦੇ ਮਨ ਨੇ ਤੇ ਬੁਰਾ ਸੋਚਣਾ ਹੈ। ਤੋ ਜਿਹੜੇ ਮਨ ਦਾ ਅਧਿਐਨ ਕਰਨ ਵਾਲੇ ਪੁਰਸ਼ ਨੇ ਸਾਡੇ ਦੇਸ਼ ਦੇ ਵਿੱਚ, ਉਹ ਕਹਿੰਦੇ ਨੇ 100 ਦੇ ਚੋਂ 97 ਬੰਦੇ ਪਾਪੀ ਨੇ। ਔਰ ਇਹ ਗਿਣਤੀ ਗਿਣ ਕੇ ਆਤਮਾ ਕੰਬ ਜਾਂਦੀ ਹੈ, ਇਤਨੇ ਮਨ ਨਾਲ ਬੁਰਾ ਸੋਚੀ ਜਾਂਦੇ ਨੇ, ਸ਼ਰੀਕ ਦਾ, ਦੂਸਰੇ ਦਾ, ਤੀਸਰੇ ਦਾ, ਕਿਸੇ ਕੌਮ ਦਾ, ਕਿਸੇ ਦੇਸ਼ ਦਾ। ਕਰ ਨਹੀਂ ਸਕਦੇ ਬੁਰਾ, ਪਰ ਸੋਚੀ ਜਾਂਦੇ, ਮਨ ਨਾਲ ਕਰੀ ਜਾਂਦੇ, ਵਿਚਾਰ ਹੈਗੇ ਨੇ। ਇਹ ਪਾਪ ਹੈ, ਇਹਦੇ ਨਾਲ ਮਨ ਮੈਲਾ ਹੋ ਜਾਂਦਾ ਹੈ। ਅਪਰਾਧ ਕਰ ਛੱਡਿਆ ਤਾਂ ਬੰਦਾ ਪਕੜਿਆ ਜਾਂਦਾ ਹੈ। ਤਾਂ ਅਪਰਾਧੀ ਥੋੜੇ ਨੇ, 1% ਬਹੁਤ ਥੋੜੇ ਨੇ, ਪਾਪੀ ਬਹੁਤ ਜ਼ਿਆਦਾ ਨੇ। ਔਰ ਸਹਿਜੇ ਸਹਿਜੇ ਇਹ ਪਾਪ ਪਨਪ ਕੇ ਹੀ ਅਪਰਾਧ ਬਣਦਾ ਹੈ। ਇਸ ਵਾਸਤੇ ਜੋ ਕਿ ਦੁਨੀਆ ਦੇ ਵਿੱਚ ਅਪਰਾਧ ਵੱਧਦੇ ਜਾ ਰਹੇ ਨੇ ਕਿਉਂਕਿ ਪਾਪ ਵੱਧਦੇ ਜਾ ਰਹੇ ਨੇ। ਪਾਪ ਇਸ ਵਾਸਤੇ ਵੱਧਦਾ ਜਾ ਰਿਹਾ ਹੈ ਕਿ ਲੋਭ ਵੱਧਦਾ ਜਾ ਰਿਹਾ ਹੈ, ਔਰ ਲੋਭ ਇਸ ਵਾਸਤੇ ਵੱਧਦਾ ਜਾ ਰਿਹਾ ਹੈ ਕਿ ਲੈਣ ਦੀ ਭਾਵਨਾ ਵੱਧਦੀ ਜਾ ਰਹੀ ਹੈ। ਇਸ ਦੇਸ਼ ਦੇ ਕੋਲੋਂ ਲੈਣਾ ਹੈ, ਬਦਲੇ 'ਚ ਕੁਝ ਨਹੀਂ ਦੇਣਾ। ਇਸ ਕੌਮ ਦੇ ਕੋਲੋਂ ਲੈਣਾ ਹੈ, ਇਸ ਪਰਿਵਾਰ ਦੇ ਕੋਲੋਂ ਲੈਣਾ ਹੈ, ਮਿੱਤਰ ਕੋਲੋਂ ਲੈਣਾ ਹੈ, ਪੁੱਤਰ ਕੋਲੋਂ ਲੈਣਾ ਹੈ, ਭਰਾ ਕੋਲ ਲੈਣਾ ਹੈ, ਸਨਮਾਨ ਲੈਣਾ ਹੈ, ਇੱਜ਼ਤ ਲੈਣੀ ਹੈ, ਪ੍ਰਤਿਸ਼ਠਾ ਲੈਣੀ ਹੈ, ਸਭ ਕੁਝ ਲੈਣਾ ਹੈ, ਬਦਲੇ 'ਚ ਕੁਝ ਨਹੀਂ ਦੇਣਾ। ਤੋ ਲੈਣ ਦੀ ਜਿਹੜੀ ਭਾਵਨਾ ਹੈ, ਇਹ ਲੋਭ ਨੂੰ ਜਨਮ ਦੇਵੇਗੀ। ਲੋਭ ਪਾਪ ਨੂੰ ਜਨਮ ਦੇਵੇਗਾ ਔਰ ਪਾਪ ਅਪਰਾਧ ਨੂੰ ਜਨਮ ਦੇਵੇਗਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਲਬ ਪਾਪ ਦੋਇ ਰਾਜਾ ਮਹਿਤਾ ਕੂੜ ਹੋਆ ਸਿਕਦਾਰ। ਅਜੋਕੇ ਸਮੇਂ ਵਿੱਚ ਮਨੁੱਖ ਦੇ ਸਿੰਘਾਸਣ ਦੇ ਉੱਤੇ ਰਾਜ ਕਰ ਰਿਹਾ ਲਬ, ਲੋਭ, ਔਰ ਇਸ ਲੋਭ ਦਾ ਵਜ਼ੀਰ ਹੈ ਪਾਪ, ਕਿਉਂਕਿ ਜਿੱਥੇ ਲੋਭ ਹੈ ਉੱਥੇ ਪਾਪ ਹੋਵੇਗਾ, ਹਰ ਹਾਲਤ ਵਿੱਚ ਹੋਵੇਗਾ। ਲੋਭੀ ਬੰਦਾ ਪਾਪੀ ਹੋਵੇਗਾ, ਕਿਉਂਕਿ ਲੋਭ ਦੀ ਪੂਰਤੀ ਵਾਸਤੇ ਪਾਪ ਚਾਹੀਦਾ ਤੇ ਪਾਪ ਦੀ ਪੂਰਤੀ ਵਾਸਤੇ ਅਪਰਾਧ ਚਾਹੀਦੇ ਨੇ। ਤੋ ਪਾਪੀ ਅਪਰਾਧੀ ਹੋ ਜਾਏਗਾ, ਠੱਗੀ ਕਰੇਗਾ, ਧੋਖਾ ਕਰੇਗਾ, ਅਨਰਥ ਕਰੇਗਾ, ਇਸ ਤੋਂ ਬਿਨਾਂ ਗੱਲ ਹੀ ਨਹੀਂ ਬਣਦੀ। ਔਰ ਐਸਾ ਲੋਭੀ ਬੰਦਾ ਜੇ ਦਾਨ ਵੀ ਕਰੇਗਾ ਤੇ ਵਪਾਰ ਹੈ, ਐਸਾ ਲੋਭੀ ਬੰਦਾ ਧਰਮ ਮੰਦਰ ਵੀ ਬਣਾਏਗਾ ਤੇ ਵਪਾਰ ਹੈ, ਔਰ ਗੁਸਤਾਖੀ ਮਾਫ, ਐਸਾ ਲੋਭੀ ਬੰਦਾ ਲੰਗਰ ਵੀ ਚਲਾਏਗਾ, ਅਖੰਡ ਪਾਠ ਵੀ ਕਰਾਏਗਾ ਤਾਂ ਉਹਦੀ ਅੰਦਰ ਦੀ ਭਾਵਨਾ ਵਿੱਚ ਵਪਾਰ ਹੈ, ਔਰ ਕੁਝ ਨਹੀਂ। ਲੋਕਾਂ ਨੂੰ ਪਤਾ ਚੱਲੇ। ਇੱਕ ਡੇਹਰਾਦੂਨ ਵਿੱਚ ਨਾਸਤਿਕ ਬੰਦਾ ਜੋ ਹਰ ਸਾਲ ਮੇਰੇ ਨਾਲ ਬਹਿਸ ਕਰਦਾ ਸੀ, ਕੋਈ ਰੱਬ ਨਹੀਂ, ਤੇ ਮੈਨੂੰ ਕਹਿੰਦਾ ਸੀ ਅਜੋਕੀ ਸਦੀ ਦੇ ਵਿੱਚ, ਇਸ 20ਵੀਂ ਸਦੀ ਦੇ ਵਿੱਚ ਜਿਹੜੀਆਂ ਗੱਲਾਂ ਤੁਸੀਂ ਕਰਦੇ ਪਏ ਹੋ ਅੱਜ ਦੇ ਸਮਾਜ ਤੇ ਪੂਰੀਆਂ ਨਹੀਂ ਉਤਰਦੀਆਂ। ਕਹਿਣ ਲੱਗਾ ਅੱਜ ਤੋਂ 200-400 ਸਾਲ ਪਹਿਲੇ ਕਰਦੇ ਤੇ ਗੱਲ ਸੀ, ਜ਼ਮਾਨਾ ਕਿੱਥੇ ਦਾ ਕਿੱਥੇ ਪਹੁੰਚ ਗਿਆ ਤੇ ਤੁਸੀਂ ਉਹੀ ਪੁਰਾਣੀਆਂ ਗੱਲਾਂ ਲਈ ਫਿਰਦੇ ਹੋ। ਦੁਨੀਆ ਨੂੰ ਕੋਈ ਨਵੀਂ ਸੇਧ ਦਿਓ, ਕੋਈ ਨਵੇਂ ਵਿਚਾਰ ਦਿਓ, ਉਹੀ ਪੁਰਾਣੀਆਂ ਗੱਲਾਂ ਘਿਸੀਆਂ ਪਿਟੀਆਂ ਉਹ ਕਿਉਂ ਸੁਣਾਉਂਦੇ ਹੋ? ਦਲੀਲਬਾਜ਼ ਬੜਾ ਸੀ, ਦਲੀਲਾਂ ਉਹ ਬੜੀਆਂ ਦੇਵੇ, ਸਿਲਸਿਲਾ ਬੜਾ।
ਰੱਬ ਦੀ ਨੇਤ, ਜਦ ਦੂਸਰੇ ਸਾਲ ਮੈਂ ਗਿਆ ਤੇ ਮੈਂ ਸੁਣ ਕੇ ਹੈਰਾਨ ਹੋ ਗਿਆ ਕਿ ਉਸ ਸਿੰਘ ਦੇ ਘਰ ਅਖੰਡ ਪਾਠ ਰੱਖਿਆ ਹੋਇਆ ਹੈ ਔਰ ਬੜੀ ਭੀੜ ਹੈ, ਲੰਗਰ ਵੀ ਚੱਲਦਾ ਪਿਆ ਔਰ ਕੁਝ ਸੰਤ ਮਹੰਤ ਵੀ ਉਸਨੇ ਪੰਜਾਬ ਤੋਂ ਮੰਗਾਏ ਨੇ, ਬੜਾ ਭਾਰੀ ਇਕੱਠ ਹੈ। ਬੰਦਾ ਬੜਾ ਧਨਾਢ ਤੇ ਬੜਾ ਪ੍ਰਤਿਸ਼ਠਿਤ ਸੀ, ਉਸਦੀ ਬੜੀ ਗੱਲ, ਅੰਦਰੋਂ ਨਾਸਤਿਕ। ਗੱਲ ਰਹੀ ਨਹੀਂ ਗਈ। ਜਦੇ ਮੈਂ ਸੁਣਿਆ ਤਾਂ ਸਿੱਧਾ ਮੈਂ ਦੁਕਾਨ ਤੇ ਪਹੁੰਚਿਆ ਉਸਦੀ। ਰਸਤੇ 'ਚ ਪੈਂਦੀ ਸੀ ਮੇਰੇ ਸੈਰ ਜਦ ਮੈਂ ਕਰਨ ਜਾਂਦਾ ਸੀ, ਤਾਂ ਮੈਨੂੰ ਵੇਖ ਕੇ ਬੜਾ ਖੁਸ਼ ਹੋਇਆ। ਮੈਂ ਕਿਹਾ, ਪੁਰਖਾ, ਮੈਂ ਸੁਣਿਆ ਤੇਰੇ ਘਰ ਅਖੰਡ ਪਾਠ ਚੱਲ ਰਿਹਾ। ਕਹਿਣ ਲੱਗੇ, ਹਾਂ। ਤੇ ਮੈਂ ਕਿਹਾ, ਤੂੰ ਤਾਂ ਕਈ ਸਾਲਾਂ ਤੋਂ ਖੱਪ ਪਿਆ ਮਾਰਦਾ ਸੀ, ਮੇਰਾ ਸਿਰ ਖਪਾ ਛੱਡਿਆ ਸੀ, ਰੱਬ ਨਹੀਂ ਹੈ, ਗੁਰੂ ਨਹੀਂ ਹੈ। ਕਹਿੰਦਾ, ਮੈਂ ਤੇ ਹੁਣ ਵੀ ਕਹਿਣਾ ਗੁਰੂ ਨਹੀਂ ਹੈ, ਰੱਬ ਨਹੀਂ ਹੈ। ਤੇ ਮੈਂ ਕਿਹਾ, ਫਿਰ ਅਖੰਡ ਪਾਠ ਕਾਹਦਾ ਰਖਾਇਆ? ਕਹਿੰਦਾ, ਗਿਆਨੀ ਜੀ, ਇਲੈਕਸ਼ਨ ਨੇੜੇ ਆਏ ਨੇ ਤੇ ਮੈਂ ਖੜਾ ਹੋਣਾ ਹੈ, ਇਸ ਬਹਾਨੇ 'ਚ ਮੇਰਾ ਬੜਾ ਜੋ ਹੈ ਪ੍ਰੋਪੇਗੈਂਡਾ ਹੋ ਜਾਣਾ, ਬੜੀ ਦੁਨੀਆ ਆਣੀ ਹੈ, ਤੁਸੀਂ ਕੀ ਜਾਣੋ ਇਸ ਗੱਲ ਨੂੰ? ਉਹਨੇ ਇੰਜ ਕਹਿ ਦਿੱਤਾ। ਹੁਣ ਇਹ ਅਖੰਡ ਪਾਠ ਰਖਾਇਆ ਹੋਇਆ ਕਿਆ ਪੁੰਨ ਹੈ? ਇਹ ਲੰਗਰ ਚਲਾਇਆ ਹੋਇਆ ਕਿਆ ਪੁੰਨ ਹੈ? ਇਹ ਦਾਨ ਕੀਤਾ ਹੋਇਆ ਕਿਆ ਪੁੰਨ ਹੈ? ਵਪਾਰ ਹੈ, ਬਿਲਕੁਲ ਵਪਾਰ ਹੈ। ਕਈ ਬੰਦੇ ਧਰਮ ਨੂੰ ਇਸੇ ਢੰਗ ਨਾਲ ਇਸਤੇਮਾਲ ਕਰਦੇ ਨੇ। ਗੁਰਦੁਆਰੇ ਦਾ ਨਾਂ ਲੈਣਾ ਆਪਣੀ ਹਉਮੈ ਨੂੰ ਪੱਠੇ ਪਾਣੇ, ਧਰਮ ਦਾ ਨਾਂ ਲੈਣਾ ਆਪਣੇ ਹੰਕਾਰ ਨੂੰ ਪੱਠੇ ਪਾਣੇ, ਦਾਨ ਪੁੰਨ ਦੀ ਗੱਲ ਕਰਨੀ ਵਿੱਚੇ ਲੈਣ ਦੀ ਭਾਵਨਾ ਤੋਂ ਵਪਾਰ। ਕੋਟ ਮਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਇਲੈਕਸ਼ਨ ਦੇ ਦਿਨਾਂ 'ਚ ਮੈਂ ਦੇਖਿਆ ਕਮਿਊਨਿਸਟ ਉਹ ਵੀ ਗੁਰਦੁਆਰਿਆਂ 'ਚ ਆਉਣ ਲੱਗ ਪੈਂਦੇ, ਮੰਦਰਾਂ 'ਚ ਆਉਣ ਲੱਗ ਪੈਂਦੇ। ਇਹ ਚਲੋ ਲੋਕਾਂ ਦੇ ਕੋਲ ਹੁਣ ਰੱਬ ਦੇ ਨਾਂ ਦਾ ਹੀ ਵੋਟ ਲੈ ਲਓ, ਉਂਝ ਤੇ ਮਿਲਣਾ ਨਹੀਂ, ਉਂਝ ਤੇ ਲੋਕੀ ਜਿਹੜੇ ਆਸਤਿਕ ਹੋਣਗੇ ਦੇਣਗੇ ਨਹੀਂ, ਚਲੋ ਇੰਝ ਹੀ ਸਹੀ, ਇਹ ਤਾਂ ਵਪਾਰ ਹੈ, ਇਹ ਗੁਰਦੁਆਰੇ ਆਉਣਾ ਵੀ ਧੋਖਾ ਹੈ। ਲੈਣ ਦੀ ਭਾਵਨਾ ਇਤਨੀ ਪ੍ਰਧਾਨ ਹੋਵੇ ਤਾਂ ਫਿਰ ਉੱਥੇ ਪਾਪ ਹੋਵੇਗਾ ਔਰ ਉੱਥੇ ਅਪਰਾਧ ਵੀ ਜਨਮੇਗਾ। ਇਸ ਵਕਤ ਜਿਹੜਾ ਦੌਰ ਚੱਲ ਰਿਹਾ ਗੁਰੂ ਨਾਨਕ ਦੀ ਦ੍ਰਿਸ਼ਟੀ ਦੇ ਵਿੱਚ, ਲਬ ਪਾਪ ਦੋਇ ਰਾਜਾ ਮਹਿਤਾ ਕੂੜ ਹੋਆ ਸਿਕਦਾਰ। ਵੀ ਲੋਭ ਤੇ ਰਾਜਾ ਹੈ ਤੇ ਪਾਪ ਵਜ਼ੀਰ ਹੈ ਤੇ ਜਿਹੜਾ ਝੂਠ ਹੈ ਇਹ ਚੌਧਰੀ ਹੈ, ਇਹ ਮੁਖੀਆ ਬਣਿਆ ਹੋਇਆ ਹੈ। ਕਾਮ ਨੇਬ ਸਦ ਪੁੱਛੀਏ ਬਹਿ।